ਅਸੀਂ ਇਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦਿਆਂਗੇ। ਇਹ ਸਾਡਾ ਫਰਜ਼ ਬਣਦਾ ਆ ਕਿ ਆਪਾਂ ਇੱਕ ਮੁੱਠ ਹੋਈਏ ਔਰ ਇਸ ਵੇਲੇ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹੜ੍ਹ ਪੀੜਤਾਂ ਦੀ ਮਦਦ ਕਰੀਏ। ਜੋ ਕਰ ਸਕਦੇ ਆ ਕਰੀਏ, ਜਿੰਨਾ ਵੀ ਕਰ ਸਕਦੇ ਆ ਕਰੀਏ, ਕੋਈ ਕਸਰ ਨਾ ਛੱਡੀਏ। ਪ੍ਰਧਾਨ ਜੀ ਦੇ ਵਾਸਤੇ ਜੋ ਰਾਤ ਦਿਨ ਉਹ ਕਰ ਰਹੇ ਨੇ, ਆਪਾਂ ਉਹਨਾਂ ਦਾ ਜਿੰਨਾ ਵੀ ਧੰਨਵਾਦ ਕਰੀਏ ਥੋੜਾ। ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਈ ਕੋਈ ਬੋਲਣ ਦਾ ਸਮਾਂ ਨਹੀਂ ਹੈ। ਮੈਂ ਅੱਜ ਪੂਰੇ ਜ਼ਿਲ੍ਹੇ 'ਚ ਜਿੱਥੇ ਤੇ ਹੜ੍ਹ ਆ ਉੱਥੇ ਜਾਣਾ, ਲੇਟ ਹੋ ਜਾਂਦੇ ਆ। ਮੈਂ ਸਾਰਿਆਂ ਨੂੰ ਆਹੀ ਅਪੀਲ ਕਰਦਾ, ਜਿਹਦੇ ਕੋਲੇ ਜਿੰਨਾ ਵੀ ਸਾਧਨ ਹੈ ਮਦਦ ਕਰੋ ਲੋਕਾਂ ਦੀ। ਮੈਂ ਦੇਖਿਆ ਅੱਧਾ ਪੰਜਾਬ ਡੁੱਬ ਗਿਆ ਇਹਨਾਂ ਕਾਂਗਰਸ ਦੀ ਆਪਣੇ ਝਾੜੂ ਵਾਲਿਆਂ ਦੀ ਨਲਾਇਕੀ ਕਰਕੇ। ਸੋ ਮੈਂ ਤਾਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਜੋ ਜੋ ਆਪਾਂ ਕਰ ਸਕਦੇ ਹਾਂ ਆਪਾਂ ਜ਼ਰੂਰ ਕਰੀਏ। ਤੇ ਮੈਂ ਫਿਰ ਅੱਗੇ ਲੈਣਾ ਕਿਉਂਕਿ ਅੱਠ ਜਗ੍ਹਾ ਤੇ ਜਾ ਕੇ ਬਹੁਤ ਧੰਨਵਾਦ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜਿਵੇਂ ਜਾਣਦੇ ਜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬਾਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪੀੜਤ ਏਰੀਏ ਦਾ ਉਹ ਦੌਰਾ ਕਰ ਰਹੇ ਜਿਵੇਂ ਬਾਕੀ ਜ਼ਿਲ੍ਹਿਆਂ ਵਿੱਚ ਕਰਦੇ ਆ ਰਹੇ ਨੇ। ਔਰ ਮੈਂ ਇਹ ਕਹੂੰਗਾ ਕਿ ਅੱਜ ਵੀ ਅਜੇ ਬੱਦਲ ਜਿਹੜਾ ਆ ਉਹ ਖਲੋ ਨਹੀਂ ਰਿਹਾ। ਹੁਣ ਇਸ ਵੇਲੇ ਬੱਦਲ ਦਾ ਤੇ ਬਾਦਲ ਦਾ ਮੁਕਾਬਲਾ ਹੈ। ਅਸੀਂ ਤਕੜਿਆਂ ਹੋ ਕੇ ਇਹਦਾ ਪ੍ਰਬੰਧ ਕਰ ਰਹੇ ਹਾਂ, ਲੋਕਾਂ ਨੂੰ ਡੁੱਬਣ ਤੋਂ ਬਚਾ ਰਹੇ ਹਾਂ ਔਰ ਸਰਕਾਰ ਤੇ ਬੱਦਲ ਜਿਹੜੇ ਨੇ ਲੋਕਾਂ ਨੂੰ ਡੋਬ ਰਹੇ ਆ, ਲੋਕਾਂ ਦੇ ਨਾਲ ਮਜ਼ਾਕ ਕਰ ਰਹੇ ਆ, ਲੋਕਾਂ ਦੇ ਨਾਲ ਐਸਾ ਇਹ ਵਿਚਾਰ ਤੁਹਾਡੇ ਸਾਹਮਣੇ ਜਿਹੜੇ ਰੋਜ਼ ਵੇਖਦੇ ਆ, ਕਦੀ ਹੈਲੀਕਾਪਟਰ ਤੇ ਉਡਾ ਕੇ ਇੱਕ ਥਾਂ ਹੁਣੇ ਮੈਂ ਤੁਹਾਨੂੰ ਵੀਡੀਓ ਪਾਉਂਗਾ, ਇੱਕ ਕੋਠੇ ਦੇ ਉੱਤੋਂ ਹੈਲੀਕਾਪਟਰ ਲਾਗੇ ਖੜ ਕੇ ਉਹਨੂੰ ਦੇਣਾ ਤੇ ਕੀ, ਉਹਨਾਂ ਦੀਆਂ ਤਰਪਾਲਾਂ ਵੀ ਉਡਾ ਦਿੱਤੀਆਂ, ਉਹਨਾਂ ਦੇ ਕੋਲ ਜਿਹੜਾ ਸਮਾਨ ਸੀ ਵੀ ਉਹ ਵੀ ਉੱਡ ਗਿਆ। ਮਤਲਬ ਇਸ ਤਰੀਕੇ ਦੀਆਂ ਗੱਲਾਂ ਜੋ ਓਰੀਜਨਲ ਸਰਕਾਰ ਨੂੰ ਕਰਨਾ ਚਾਹੀਦਾ ਸੀ ਕਿਤੇ ਨਜ਼ਰ ਨਹੀਂ ਆ ਰਿਹਾ। ਪਰ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ, ਜਿੱਥੇ ਅਸੀਂ ਕੱਲ ਟਰਾਲੀਆਂ ਲੈ ਕੇ ਗਏ, ਆਂਦੇ ਸਾਡੇ ਕੋਲ ਬਹੁਤ ਆ, ਗਾਂਹ ਲੈ ਜਾਓ। ਅੱਗੇ ਗਏ ਉਹ ਕਹਿੰਦੇ ਸਾਡੇ ਕੋਲ ਬਹੁਤ ਆ। ਪਰ ਮੈਂ ਵੇਖਦਾ ਆ ਹੜ੍ਹ ਦੇ ਵਿੱਚ ਮੋਢਿਆਂ ਮੋਢਿਆਂ ਤੱਕ ਡੁੱਬੇ ਲੋਕ ਵੀ ਚੜ੍ਹਦੀ ਕਲਾ ਦੀ ਗੱਲ ਕਰ ਰਹੇ ਆ। ਉਹ ਕਹਿੰਦੇ ਤਗੜੇ ਹੋ ਜਾਓ, ਅਸੀਂ ਬਿਲਕੁਲ ਨਹੀਂ ਲਈਦੇ, ਪਾਣੀ ਲੱਥਣਾ ਸ਼ੁਰੂ ਹੋ ਜਾਊਗਾ, ਅੱਜ ਨਹੀਂ ਤੇ ਕੱਲ ਲੱਥਣਾ ਸ਼ੁਰੂ ਹੋ ਜਾਊਗਾ। ਇਹ ਪਾਣੀ ਸਾਰਾ ਇਹਨਾਂ ਦੀ ਕਿਰਪਾ ਨਾਲ ਡੈਮ ਖੋਲ ਕੇ ਨਾ ਰੋੜਿਆ, ਬੱਦਲ ਦੇ ਨਾਲ ਨਹੀਂ ਸੀ ਰੁੜਦਾ, ਕਿਉਂਕਿ ਅੱਜ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਜਾ ਕੇ ਲੋਕਾਂ ਨੇ ਦੱਸਿਆ ਕਿ ਸਾਡਾ ਅਠਾਸੀ ਨਾਲੋਂ ਵੀ ਜ਼ਿਆਦਾ ਪਾਣੀ ਆ ਗਿਆ। ਇਸ ਤਰੀਕੇ ਨਾਲ ਕਦੀ ਨਹੀਂ ਵੇਖਿਆ। ਜਦੋਂ ਪਤਾ ਆ ਕਿ ਇੰਨਾ ਮੀਂਹ ਅਗਲੇ ਪੰਦਰਾਂ ਦਿਨਾਂ 'ਚ ਪੈਣਾ। ਅੱਜ ਟੈਕਨੋਲੋਜੀ ਦਾ ਸ਼ੰਬਰ ਜੀ ਹੋ ਗਿਆ, ਅੱਜ ਦੇ ਇੱਕ ਇੱਕ ਗੱਲ ਦਾ ਪਤਾ ਆ ਤੇ ਇਹ ਉੱਤੋਂ ਤੱਕ ਡੱਕ ਕੇ ਡੈਮਾਂ ਨੂੰ ਬੈਠੇ ਸੀ ਕਿ ਆਜੇ ਮੀਂਹ ਤੇ ਅਸੀਂ ਵੀ ਖੋਲੀਏ ਤੇ ਪੰਜਾਬ ਨੂੰ ਰੋੜੀਏ। ਹਰ ਤਰੀਕੇ ਨਾਲ ਪੰਜਾਬ ਨੂੰ ਮਾਰਿਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ। ਇਹ ਸਾਰੇ ਲੋਕਾਂ ਦੇ ਇਸ ਵੇਲੇ ਸਾਹਮਣੇ ਆ। ਇਸ ਗੱਲ ਤੋਂ ਬਚਣ ਵਾਸਤੇ ਲੋਕ ਸੁਚੇਤ ਹੋ ਗਏ ਨੇ, ਇਕਮੱਠ ਹੋ ਗਏ ਨੇ। ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਵੀ ਮੱਤ ਦਿਆਂਗੇ ਕਿ ਕਿਸ ਤਰੀਕੇ ਦੇ ਨਾਲ ਜੋ ਤੁਸੀਂ ਵਤੀਰਾ ਅਖਤਿਆਰ ਕੀਤਾ ਆ, ਇੱਕ ਇੱਕ ਟੱਬਰ ਨੂੰ, ਇੱਕ ਇੱਕ ਘਰ ਨੂੰ ਕਦੀ ਸਰਕਾਰਾਂ ਗੋਦ ਲੈਂਦੀਆਂ? ਸਰਕਾਰ ਨੂੰ ਤੇ ਸਾਰਾ ਪੰਜਾਬ ਹੀ ਗੋਦ ਲਿਆ ਪਿਆ ਆ ਜਿਹੜਾ ਡੁੱਬਿਆ ਪਿਆ। ਇਹ ਕਿਹਨੇ ਦੇਣਾ? ਸ਼੍ਰੋਮਣੀ ਕਮੇਟੀ ਦਾ ਰਾਸ਼ਨ ਰੋਕ ਰਹੇ ਨੇ। ਜੇ ਇਹਨਾਂ ਨੂੰ ਕਿਹਾ ਸਾਨੂੰ ਤੁਸੀਂ ਕਿਸ਼ਤੀਆਂ ਦੇ ਦਿਓ, ਅਸੀਂ ਰਾਸ਼ਨ ਪਹੁੰਚਾਉਣੇ ਆ, ਕਿਸ਼ਤੀਆਂ ਨਹੀਂ ਦੇ ਰਹੇ, ਕਿੱਥੇ ਲੈਣੀਆਂ ਨੇ? ਅਸੀਂ ਹੁਣ ਗਾਂਹ ਨੂੰ ਕੀਤਾ ਪ੍ਰਬੰਧ, ਰੱਬ ਨਾ ਕਰੇ ਕੋਈ ਐਸੀ ਆਫਤ ਆਵੇ, ਦਸ ਕਿਸ਼ਤੀਆਂ ਜਿਹੜੀਆਂ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਮੋਟਰ ਵਾਲੀਆਂ ਲੈ ਲਓ, ਰੱਖੋ ਤਿਆਰ, ਕਿਤੇ ਰੱਬ ਨਾ ਕਰੇ ਕੋਈ ਐਸੀ ਲੋੜ ਪਏ ਤਾਂ ਆਪਾਂ ਨੂੰ ਕਿਸੇ ਨੂੰ ਉਡੀਕਣਾ ਨਾ ਪਏ। ਅੱਜ ਸ਼੍ਰੋਮਣੀ ਕਮੇਟੀ ਤਗੜੀ ਹੋ ਕੇ ਲੱਗੀ ਆ, ਲੋਕ ਤਗੜੇ ਹੋ ਕੇ ਲੱਗੇ ਨੇ। ਲੋਕਾਂ ਨੇ ਸੋਚ ਲਿਆ ਵੀ ਸਾਨੂੰ ਆਪਣਾ ਪ੍ਰਬੰਧ ਆਪ ਕਰਨਾ ਪੈਣਾ, ਸਰਕਾਰ ਤੇ ਕੋਈ ਡਿਪੈਂਡ ਨਹੀਂ ਕਰਦਾ, ਨਾ ਸਰਕਾਰ ਕੁਝ ਕਰ ਰਹੀ ਆ। ਗੁਰੂ ਭਲਾ ਕਰੇਗਾ, ਇਹ ਕੌਮ ਚੜ੍ਹਦੀ ਕਲਾ 'ਚ ਰਹੂਗੀ, ਪੰਜਾਬੀ ਚੜ੍ਹਦੀ ਕਲਾ 'ਚ ਰਹਿਣਗੇ, ਰੱਬ ਇਹਨਾਂ ਦਾ ਭਲਾ ਕਰੂਗਾ, ਮੈਨੂੰ ਪੂਰੀ ਆਸ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਮੇਰੇ ਇੱਥੇ ਨੌਸ਼ਹਿਰਾ ਮੱਝਾ ਸਿੰਘ ਨਗਰ ਵਿਖੇ ਪਹੁੰਚੇ, ਜਿੱਥੇ ਦਾਸ ਵੱਲੋਂ ਗਿਆਰਾਂ ਟਰਾਲੀਆਂ ਵੱਡੀਆਂ ਤੂੜੀ ਦੀਆਂ ਤੇ ਚੋਕਰ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਵਾ ਉੱਥੇ ਆਪਣੇ ਭਰਾ ਜਿਹੜੇ ਪਾਣੀ ਦੀ ਮਾਰ ਹੇਠ ਆਏ ਆ ਉਹਨਾਂ ਦੀ ਮਦਦ ਵਾਸਤੇ ਭੇਜੀਆਂ ਗਈਆਂ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਉਹਨਾਂ ਦੇ ਨਾਲ ਵੀ ਸੀ, ਡਾਕਟਰ ਚੀਮਾ ਸਾਹਿਬ, ਬੱਬੇ ਵਾਲੀ ਸਾਹਿਬ, ਲੰਗਾਹ ਸਾਹਿਬ, ਲੋਧੀ ਨੰਗਲ ਸਾਹਿਬ ਸਾਡੇ ਸੀਨੀਅਰ ਮੀਤ ਪ੍ਰਧਾਨ ਪਾਰਟੀ ਦੇ ਹੁਣ ਵੀ ਅਜੇ ਵਰਕਰਾਂ ਦੇ ਵਿੱਚ ਇੱਥੇ ਮੌਜੂਦ ਨੇ। ਵੱਡੀ ਗਿਣਤੀ ਦੇ ਵਿੱਚ ਵਰਕਰ ਇੱਥੇ ਆਏ ਆ। ਹਲਕਾ ਇੰਚਾਰਜ ਸਾਡੇ ਸਰਦਾਰ ਗੁਰਇਕਬਾਲ ਸਿੰਘ ਜੀ ਮਾਹਲ ਸਾਹਿਬ, ਸਰਦਾਰ ਰਾਜਨਵੀਰ ਸਿੰਘ ਜੀ ਘੁਮਾਣ ਸਾਹਿਬ, ਜੱਸਲ ਸਾਹਿਬ, ਐਸਜੀਪੀਸੀ ਦੇ ਮੈਂਬਰ ਤੁਗਲਵਾਲ ਸਾਹਿਬ, ਔਰ ਮੈਂ ਸਮਝਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਯੋਧੇ ਇੰਨੇ ਮੀਂਹ ਵਰਦੇ ਦੇ ਵਿੱਚ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਮਿਲਣ ਵਾਸਤੇ, ਉਹਨਾਂ ਨੂੰ ਸੁਣਨ ਵਾਸਤੇ ਇੱਥੇ ਇਕੱਠੇ ਹੋਏ ਸੀ। ਪ੍ਰਧਾਨ ਸਾਹਿਬ ਉਹਨਾਂ ਨੂੰ ਸੰਬੋਧਨ ਕਰਕੇ ਗਏ ਆ ਔਰ ਅਪੀਲ ਕੀਤੀ ਆ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਇਸ ਕੰਮ ਲਈ ਜੁਟ ਜਾਣ। ਔਰ ਮੈਂ ਸਮਝਣਾ ਕਿ ਜੇ ਸਰਕਾਰ ਦਾ ਫੇਲੀਅਰ ਆ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਜਿਨੇ ਹਮੇਸ਼ਾ ਹੀ ਲੋਕਾਂ ਦਾ ਦਰਦ ਸਮਝਿਆ, ਉਹਨਾਂ ਆਪਣੀ ਇਹ ਜਿਹੜੀ ਦਰਦ ਸਮਝਦੇ ਹੋਏ ਘਰ ਘਰ ਐਡਾ ਵੱਡਾ ਰੂਟ ਅੱਜ ਇੱਥੋਂ ਡੇਰਾ ਬਾਬਾ ਨਾਨਕ ਤੋਂ ਝਬਕਰੇ ਮਰਾੜੇ ਤੱਕ ਜੋ ਹੜ੍ਹ ਪੀੜਤਾਂ ਵੱਲ ਪ੍ਰਧਾਨ ਜੀ ਜਾ ਰਹੇ ਆ, ਮੈਂ ਸਮਝਦਾ ਬਹੁਤ ਵੱਡੀ ਗੱਲ ਆ ਔਰ ਸ਼੍ਰੋਮਣੀ ਅਕਾਲੀ ਦਲ ਹੀ ਇਹ ਕਰ ਸਕਦਾ।
ਸਿਹਤ ਮੰਤਰੀ ਪੰਜਾਬ ਬਲਬੀਰ ਸਿੰਘ ਅੱਜ ਹੜ੍ਹ ਪੀੜਤਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ 'ਚ ਪਹੁੰਚੇ। ਉੱਥੇ ਉਹਨਾਂ ਨੇ ਦੋ ਪਰਿਵਾਰਾਂ ਨੂੰ ਗੋਦ ਲਿਆ ਤੇ ਇੱਕ ਇੱਕ ਲੱਖ ਰੁਪਇਆ ਵਿੱਤੀ ਸਹਾਇਤਾ ਵੀ ਦਿੱਤੀ ਆ। ਨਾਲ ਉਹਨਾਂ ਨੇ ਦੂਜਿਆਂ ਨੂੰ ਵੀ ਕਿਹਾ ਵਾ ਕਿ ਇਸ ਤਰੀਕੇ ਦੀ ਮਦਦ ਕੀਤੀ ਜਾਵੇ ਬਾਹਰ ਆ ਕੇ।
ਵੇਖੋ, ਬਹੁਤ ਸਿਆਣੇ ਪੱਤਰਕਾਰ ਤੁਸੀਂ ਇਕੱਠੇ ਹੋਏ ਹੋ।
ਗੋਦ ਲਿਆ ਦੋ ਪਰਿਵਾਰਾਂ ਨੂੰ ਤੇ ਬਾਕੀ ਪਰਿਵਾਰ ਕਿਹਦੇ ਆ ਜਿਹੜੇ ਰੁੜ ਗਏ ਆ ਉੱਥੇ ਸੌ ਪਿੰਡ? ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਸਰਕਾਰ ਕੋਈ ਦੋ ਪਰਿਵਾਰਾਂ ਨੂੰ ਗੋਦ ਨਹੀਂ ਲੈਂਦੀ ਹੁੰਦੀ, ਸਰਕਾਰ ਸਾਰਿਆਂ ਲੋਕਾਂ ਦੀ ਹੁੰਦੀ ਆ। ਬਾਰਡਰ ਬੈਲਟ ਤੇ ਜਾ ਕੇ ਤੁਸੀਂ ਵੇਖਿਆ, ਮੈਂ ਸਮਝਣਾ ਏਡਾ ਵੱਡਾ ਨੁਕਸਾਨ ਅਠਾਸੀ ਚ ਵੀ ਨਹੀਂ ਹੋਇਆ ਔਰ ਸਰਕਾਰ ਦੀ ਫੇਲੀਅਰ ਆ। ਫੇਲੀਅਰ ਨੂੰ ਛੁਪਾਉਣ ਵਾਸਤੇ ਇਹ ਜਿਹੜੀਆਂ ਨਿੱਕੀਆਂ ਮੋਟੀਆਂ ਗੱਲਾਂ। ਮੇਰੀ ਗੱਲ ਸੁਣੋ, ਪਾਰਟੀ ਦੇ ਪ੍ਰਧਾਨ ਬਾਦਲ ਸਾਹਿਬ ਨੇ ਵੀਹ ਵੀਹ ਹਜ਼ਾਰ ਲੀਟਰ ਤੇਲ, ਕਿਤੇ ਕਿਸ਼ਤੀਆਂ, ਕਿਤੇ ਲੰਗਰ, ਕਿਤੇ ਰਸਤਾ, ਕਿਤੇ ਤੂੜੀ, ਕਿਤੇ ਦਾਣਾ। ਇਹਨਾਂ ਨੇ ਕੀ ਕੀਤਾ? ਆ ਲੀਡਰਸ਼ਿਪ ਇਹਨਾਂ ਦੀ ਤੁਰੀ ਫਿਰਦੀ ਆ। ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰ ਲੈਂਦੇ ਹਾਂ।
ਹੈਲੀਕਾਪਟਰ ਦੀ ਬੜੀ ਵੱਡੀ ਸਹਾਇਤਾ ਦਿੱਤੀ।
ਹੈਲੀਕਾਪਟਰ ਦੇ ਵੇਖੋ, ਮੇਰੀ ਗੱਲ ਸੁਣੋ, ਐਡਾ ਵੱਡਾ ਮੈਂ ਸਮਝਣਾ ਵੀ ਮਜ਼ਾਕ ਲੋਕਾਂ ਨਾਲ ਕਰਕੇ ਗਏ ਆ। ਸੋ ਇਹ ਬਹੁਤ ਮੰਦਭਾਗਾ ਕਿ ਇਹੋ ਜੀ ਮਾੜੀ ਸਰਕਾਰ ਲੋਕਾਂ ਨੇ ਚੁਣੀ ਆ।
ਜਥੇਦਾਰ ਜੀ, ਸਰਕਾਰ ਦੇ ਐਮਐਲਏ ਕਹਿਣ ਲੱਗ ਗਏ ਆ ਕਿ ਸਾਡੀ ਅਫਸਰਸ਼ਾਹੀ ਨਹੀਂ ਸੁਣਦੀ। ਕੀ ਸੱਚੀ ਮੁੱਚੀ ਅਫਸਰਸ਼ਾਹੀ ਸਰਕਾਰਾਂ ਨੂੰ ਫੇਲ ਕਰਦੀ?
ਵੇਖੋ ਜੀ, ਸਰਕਾਰ ਦੇ ਐਮਐਲਏ ਜਿਹੜੇ ਆ ਉਹ ਹਵਾ ਦੇ ਬੁੱਲੇ ਨਾ ਆਏ, ਉਹ ਕੋ ਗਰਾਸ ਰੂਟ ਲੈਵਲ ਤੇ ਉਹਨਾਂ ਦਾ ਕੁਝ ਨਹੀਂ ਹੈਗਾ। ਉਹਨਾਂ ਦੀ ਤੇ ਲੋਕ ਨਹੀਂ ਸੁਣਦੇ ਤੇ ਪੁਲਿਸ ਨੇ ਕਾਹਦੀ ਸੁਣਨੀ ਆ? ਇੱਕ ਬੰਦਾ ਉਹਨਾਂ ਦੇ ਨਾਲ ਨਹੀਂ ਰਿਹਾ। ਇਹ ਲੋਕ ਹੱਥਾਂ ਨੂੰ ਦੰਦੀਆਂ ਵੱਢਣ ਡਏ ਆ।
ਸਿਵਲ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ।
ਐਸਜੀਪੀਸੀ ਦਾ ਵੱਲੋਂ ਭੇਜਿਆ ਰਾਸ਼ਨ ਵੀ ਕੱਲ ਪੁਲਿਸ ਨੇ ਰੋਕ।
ਵੇਖੋ ਜੀ, ਇਹ ਤੇ ਫਿਰ ਸਰਕਾਰ ਹੀ ਕਰਦੀ ਆ ਨਾ। ਐਸਜੀਪੀਸੀ ਜਿਹੜੀ ਲੋਕਾਂ ਦਾ ਦੁੱਖ ਦਰਦ ਹਮੇਸ਼ਾ, ਕਿਤੇ ਹੜ੍ਹ ਆ ਜੇ, ਕਿਤੇ ਕੋਈ ਬਿਮਾਰੀ ਆ ਜੇ, ਕਿਤੇ ਕੋਈ ਕਰੋਨਾ ਕਾਲ ਆ ਜੇ, ਉਹਨਾਂ ਨੇ ਸਾਡੀ ਬਹੁਤ ਵੱਡੀ ਸਰਮੌਰ ਸੰਸਥਾ ਜਿਹੜੀ ਹਮੇਸ਼ਾ ਲੋਕਾਂ ਦਾ ਦਰਦ ਸਮਝਦੀ ਆ। ਔਰ ਮੈਂ ਸਮਝਣਾ ਕਿ ਇਹੋ ਜੀ ਸੰਸਥਾ ਨੂੰ ਖੋਹਣ ਵਾਸਤੇ ਵੀ ਸਰਕਾਰਾਂ ਨੇ ਬੜੀਆਂ ਚਾਲਾਂ ਚੱਲੀਆਂ, ਪਰ ਲੋਕ ਸੁਚੇਤ ਹੋ ਗਏ ਆ, ਪੰਥ ਸੁਚੇਤ ਹੋ ਗਿਆ। ਇਹ ਜਿਹੜੇ ਆ ਇਹਨਾਂ ਨੂੰ ਉਹ ਹੁਣ ਦੋ ਦਿਨ ਦੂਰ ਨਹੀਂ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਛੇਤੀ ਰਾਜ ਆਏਗਾ, ਸਤਾਈ ਦੇ ਵਿੱਚ ਸਰਕਾਰ ਬਣੇਗੀ ਸਾਡੀ।
ਸਭ ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਹਾਲਾਤਾਂ ਨੂੰ ਤੇ ਸੁਖਬੀਰ ਸਿੰਘ ਬਾਦਲ ਦੇ ਇਸ ਦੌਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਰਮਨ ਜੀ ਤੇ ਲੋਧੀ ਨੰਗਲ ਸਾਹਿਬ ਤੁਹਾਨੂੰ ਸਾਰਿਆਂ ਨੂੰ ਵਿਸਤਾਰ ਨਾਲ ਦੱਸ ਕੇ ਗਏ ਆ, ਕਿਉਂਕਿ ਅੱਜ ਦੇ ਜੋ ਹਾਲਾਤ ਨੇ ਬਹੁਤ ਹੀ ਬਦ ਤੋਂ ਬੱਤਰ ਹੋ ਗਏ ਨੇ ਹਾਲਾਤ, ਕਿਉਂਕਿ ਪਾਣੀ ਜਿਹੜਾ ਆਇਆ ਮੀਂਹ ਦਾ ਕਰਕੇ ਚਲੋ ਜਿਹੜਾ ਹੈਗਾ ਹੈਗਾ, ਪਰ ਸਰਕਾਰਾਂ ਦੀ ਬਦਨੀਤੀ ਕਰਕੇ ਜ਼ਿਆਦਾ ਪਾਣੀ ਆਇਆ। ਬਹੁਤ ਵੱਡਾ ਨੁਕਸਾਨ ਪੰਜਾਬ ਦੇ ਲੋਕਾਂ ਦਾ ਹੋਇਆ, ਪਰ ਗੁਰੂ ਦੀ ਇੰਨੀ ਕਿਰਪਾ ਸਾਡੇ ਪੰਜਾਬ ਦੇ ਉੱਪਰ ਕਿ ਲੋਕ ਅਜੇ ਵੀ ਚੜ੍ਹਦੀ ਕਲਾ ਦੇ ਜੈਕਾਰੇ ਛੱਡ ਰਹੇ ਨੇ। ਮੈਂ ਕਹਿੰਦਾ ਇੱਕ ਵਾਹਦ ਇਹੋ ਜਿਹਾ ਇਨਸਾਨ ਹੈ ਸ਼੍ਰੋਮਣੀ ਅਕਾਲੀ ਦਲ ਦਾ ਸਾਡਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਜਿੱਦਣ ਤੋਂ ਪਾਣੀ ਆਏ ਨੇ ਉਦੋਂ ਤੋਂ ਲਗਾਤਾਰ ਹੀ ਲੋਕਾਂ ਦੇ ਵਿੱਚ ਨੇ। ਉਹ ਕੋਈ ਸ਼ੋਸ਼ੇਬਾਜ਼ੀ ਨਹੀਂ ਕਰ ਰਹੇ ਕਿ ਕੋਈ ਵੱਡਾ ਟੈਂਕਰ ਲੈ ਕੇ ਪਾਣੀ ਚ ਉਤਰ ਰਹੇ ਨੇ ਜਾਂ ਹੈਲੀਕਾਪਟਰ ਲੈ ਕੇ ਉਤਰ ਰਹੇ ਨੇ। ਉਹ ਬਕਾਇਦਾ ਕਾਰ ਤੇ ਜਾ ਕੇ ਲੋਕਾਂ ਨੂੰ ਮਿਲ ਰਹੇ ਨੇ, ਟਰੈਕਟਰਾਂ ਤੇ ਜਾ ਕੇ ਹਰ ਘਰ ਤੱਕ ਰਾਸ਼ਨ ਪਹੁੰਚਾਉਣ ਦਾ ਮੁਹੱਈਆ ਕਰ ਰਹੇ ਨੇ। ਤੇ ਸਾਰੇ ਅਕਾਲੀ ਵਰਕਰਾਂ ਨੂੰ ਅਪੀਲ ਕਰ ਰਹੇ ਕਿ ਵੱਧ ਤੋਂ ਵੱਧ ਜਿੰਨੇ ਜੋਗੇ ਵੀ ਹੋ ਤੁਸੀਂ ਸਾਰੇ ਵੱਧ ਤੋਂ ਵੱਧ ਇਸ ਮੁਸੀਬਤ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦੇ, ਕਿਉਂਕਿ ਪੰਜਾਬ ਸਾਡਾ, ਅਸੀਂ ਪੰਜਾਬ ਦੀ ਰਾਖੀ ਕਰਨੀ ਹੈ। ਹੋਰ ਦੂਜੀਆਂ ਪਾਰਟੀਆਂ ਨੇ ਤੇ ਲੁੱਟਣ ਲਈ ਆਉਣਾ। ਮੈਂ ਤੇ ਪਹਿਲਾਂ ਕਿਹਾ ਕਿ ਜੋ ਹਾਲਾਤ ਨੇ, ਜਿੰਨਾ ਕਰਜ਼ਾ ਪੰਜਾਬ ਸਰਕਾਰ ਨੇ ਚੜ੍ਹਾਤਾ ਪੰਜਾਬ ਦੇ ਉੱਤੇ, ਹਰ ਬਸ਼ਿੰਦਾ ਜਿਹੜਾ ਬੱਚਾ ਜੰਮੇਗਾ ਵੀ ਉਹਦੇ ਉੱਤੇ ਵੀ ਤੇਰਾਂ ਲੱਖ ਰੁਪਏ ਦਾ ਕਰਜ਼ਾ ਆਉਣਾ ਅੱਜ ਦੇ ਹਿਸਾਬ ਦੇ ਨਾਲ। ਇਹਨੂੰ ਬਚਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਈਏ, ਆਪਣੀ ਸਰਕਾਰ ਲਈ।
ਵਾਹਿਗੁਰੂ ਜੀ ਕੀ
ਰਮਨ ਜੀ ਦਾ ਤੇ ਹੋਰ ਸਾਰਿਆਂ ਦਾ, ਜਿਨ੍ਹਾਂ ਨੇ ਆ ਦੁੱਖ ਦੀ ਘੜੀ 'ਚ ਸਾਰੇ ਵਰਕਰ ਇਕੱਠੇ ਹੋ ਕੇ ਤੂੜੀ ਤੇ ਚੋਕਰ ਦਾ ਇੰਤਜ਼ਾਮ ਕੀਤਾ ਹੈ। ਕੋਈ ਤਕਰੀਬਨ ਅੱਠ ਦਸ ਟਰਾਲੀਆਂ ਭੇਜ ਰਿਹਾ ਹੈ ਤੇ ਜਿੱਥੇ ਜਿੱਥੇ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ ਦੂਜੇ, ਉੱਥੇ ਅੱਜ ਸਮਾਨ ਭੇਜ ਰਿਹਾ। ਜਿਵੇਂ ਅੱਜ ਇਹਨਾਂ ਨੇ ਕੀਤਾ, ਮੈਂ ਹਰ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ, ਸਾਰੇ ਹਲਕੇ ਵਾਲਿਆਂ ਨੂੰ, ਪੂਰੇ ਪੰਜਾਬ ਪੂਰੇ ਪੰਜਾਬ 'ਚ ਮੈਂ ਬੇਨਤੀ ਕਰਦਾ ਕਿ ਜਿਹਦਾ ਜਿੰਨਾ ਸਾਧਨ ਹੋਏ ਆਪਾਂ ਮਦਦ ਕਰੀਏ, ਕਿਉਂਕਿ ਬਹੁਤ ਬੁਰੀ ਹਾਲਤ ਹੈ ਉਹਨਾਂ ਪਿੰਡਾਂ ਵਿੱਚ ਜਿੱਥੇ ਲੋਕ ਫਸੇ ਹੋਏ ਹੈ। ਤੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਕਿ ਜਦੋਂ ਪਾਣੀ ਥੱਲੇ ਜਾਊਗਾ ਫਿਰ ਆਪਣੇ ਟਰੈਕਟਰ ਟਰਾਲੀ ਲੈ ਕੇ ਉੱਥੇ ਬੰਦ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਬੰਨੇ।
ਸੁਖਬੀਰ ਜੀ, ਬੜੀ ਬੜੀ ਦੁੱਖ ਦੀ ਗੱਲ ਹੈ, ਸਰਕਾਰ ਜਿਹੜੀ ਹੈ ਕਿਤੇ ਦਿਖਾਈ ਨਹੀਂ ਦੇ ਰਹੀ, ਕਿਤੇ ਨਜ਼ਰ ਨਹੀਂ।
ਦੇਖੋ, ਹੁਣ ਸਰਕਾਰ ਤਾਂ ਹੈ ਨਹੀਂ ਜੀ, ਆ ਸੱਚੀ ਗੱਲ ਹੈ ਨਾ, ਇਹਨਾਂ ਨੇ ਕੁਝ ਕਰਨਾ ਹੈ ਤੇ ਇਸ ਕਰਕੇ ਉਮੀਦ ਛੱਡਦੀ ਇਹਨਾਂ ਤੋਂ।
ਸਾਰੇ ਤੁਹਾਡਾ ਦੌਰਾ ਪੂਰੇ ਗੁਰਦਾਸਪੁਰ।